ਇੱਥੇ ਅਸੀਂ ਖੜੇ ਆ ਇਹ ਪੁਰਾਣਾ ਸ਼ੱਲਾ ਐਸਐਚਓ ਦਾ ਏਰੀਆ ਹੈਗਾ ਜੀ ਇੱਥੇ ਕੱਲ ਆਲਰੇਡੀ ਜਿਹੜੇ ਸਾਡੇ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਉਹ ਲਗਾਤਾਰ ਜਿਹੜੇ ਸਰਪ੍ਰਾਈਜ਼ ਨਾਕੇ ਜਿਹੜੇ ਆ ਉਹ ਚੱਲ ਰਹੇ ਸੀ ਔਰ ਪਿਛਲੇ ਦਿਨ ਹੀ ਤੁਹਾਨੂੰ ਪਤਾ ਹੈ ਕਿ ਗੁਰਦਾਸਪੁਰ ਦੇ ਵਿੱਚ ਜਿਹੜੀ ਇੱਕ ਘਟਨਾ ਵੀ ਹੋਈ ਉਹਦਾ ਕਰਕੇ ਵੀ ਸਪੈਸ਼ਲ ਨਾਕਾ ਬੰਦੀ ਵੀ ਚੱਲ ਰਹੀ ਸੀ ਸੋ ਰਾਤੀ ਇੱਥੇ ਜਿਹੜਾ ਹੈਗਾ ਉਹ ਐਕਸਚੇਂਜ ਆਫ ਫਾਇਰ ਹੋਇਆ ਜਿਹਦੇ ਵਿੱਚ ਦੋ ਜਾਨੇ ਇੰਜਰਡ ਹੋਏ ਨੇ ਹੁਣ ਤੱਕ ਔਰ ਉਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ ਹੈ ਉਹ ਇਹ ਜਗਾ ਜਿਹੜੀ ਹੈਗੀ ਹੈ ਇਸ ਜਗ੍ਹਾ ਤੇ ਸਿਗੀ ਜੋ ਕਿ ਬਿਲਕੁਲ ਦੋਵਾਰ ਦੇ ਲਾਗੇ ਹੈਗੀ ਹੈ ਕਿਹੜੇ ਕਿਹੜੇ ਨਾਂ ਕੀ ਨਾਂ ਕੀ ਇਹ ਦੋ ਬੰਦੇ ਸੀਗੇ ਇਹਦੇ ਵਿੱਚ ਇੱਕ ਨਵੀਨ ਨਾਮ ਦਾ ਵਿਅਕਤੀ ਪਤਾ ਲੱਗਿਆ ਤੇ ਇੱਕ ਕੁਸ਼ ਨਾਮ ਦਾ ਵਿਅਕਤੀ ਪਤਾ ਲੱਗਿਆ ਬਟ ਅਜੇ ਫਿਰ ਹਾਲ ਜਿਹੜੀ ਹੈਗੀ ਉਹਨਾਂ ਦੇ ਕੋਲੋਂ ਬਾਕੀ ਪੁੱਛਗੀਆਂ ਜਿਹੜੀ ਹੋਊਗੀ ਜੀ ਕਿਹੜੀ ਕਿਹੜੀ ਕਾਰਨਾ ਕੀਤੀ ਜਾਣੇ ਅਜੇ ਤੱਕ ਇਹ ਅਜੇ ਤੁਹਾਨੂੰ ਕੁਝ ਨਹੀਂ ਦੱਸ ਸਕਦੇ ਕਿਉਂਕਿ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ ਕਿਉਂਕਿ ਰਾਤ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਜਿਹੜਾ ਹੈਗਾ ਆ ਉਹਨਾਂ ਨੂੰ ਇਮੀਡੀਏਟਲੀ ਹਸਪੀਟਲਾਈਜ਼ ਕਰਵਾਇਆ ਉਹ ਅਜੇ ਅਸੀਂ ਮੌਕੇ ਦੇ ਉੱਤੇ ਆਏ ਆ ਜੀ ਸਰ ਇੱਥੋਂ ਅਸੀਂ ਜਿਹੜਾ ਹੈਗਾ ਆ ਉਹ ਸਾਡੀ ਫੋਰੈਂਸਿਕ ਦੀ ਟੀਮ ਵੀ ਆ ਰਹੀ ਹੈ ਔਰ ਹਾਲ ਜਿਹੜਾ ਹੈਗਾ ਇਹਦੇ ਵਿੱਚ ਇੱਕ ਸੋ ਦੋਨੋਂ ਟੀਮ ਨੇ ਪੂਰੀ ਜਾਂਚ ਜਾਂਦੀਆਂ ਨੇ ਦੋਨੋਂ ਟੀਮਾਂ ਦੇ ਆਉਣ ਤੇ ਅਸੀਂ ਇਸ ਏਰੀਏ ਨੂੰ ਸਾਰਾ ਚੰਗੀ ਤਰ੍ਹਾਂ ਸਰਚ ਕਰਕੇ ਦੈਨ ਵਿਲ ਐਕਸਪਲੇਨ ਕਿ ਜਿਹੜੇ ਬਿਲਕੁਲ ਇਹਦੇ ਵਿੱਚ ਦੋ ਪਿਸਟਲਸ ਦੇ ਵਿੱਚ ਹੈਗਾ ਬਟ ਬਾਕੀ ਅਸੀਂ ਇਹਦੀ ਸਾਰੀ ਡੀਟੇਲ ਜਿਹੜੀ ਤੁਹਾਨੂੰ ਉਹ ਬਰੀਫ ਪ੍ਰੈਸ ਨੋਟ ਦੇ ਵਿੱਚ ਦਵਾਂਗੇ ਜੋ ਕਿ ਅੱਜ ਅਸੀਂ ਬਾਦ ਪਰ ਉਸ ਪਾਰਟੀ ਫਾਇਰ ਕੀਤਾ ਜਾਂ ਹੈ ਬਿਲਕੁਲ ਜੀ ਹਜੇ ਤੱਕ ਜੋ ਪੁੱਛ ਗਿਸ਼ ਦੇ ਵਿੱਚ ਸਾਹਮਣੇ ਆਇਆ ਜੋ ਪਤਾ ਲੱਗਿਆ ਕਿ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਨੇ ਫਾਇਰ ਕੀਤਾ ਤਾਂ ਇਹ ਐਕਸਚੇਂਜ ਆਫ ਫਾਇਰ ਦਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਬਾਕੀ ਤੁਹਾਨੂੰ ਅਸੀਂ ਜਿਹੜਾ ਉਹ ਪੂਰੀ ਬਰੀਫ ਇਹਦੀ ਜਿਹੜੀ ਪ੍ਰ